ਕੁਝ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਕੁੱਟਮਾਰ ਹੋਈ ਸੀ ਔਰ ਕਾਫੀ ਸੱਟਾਂ ਦੇ ਨਿਸ਼ਾਨ ਵੀ ਉਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਸੀ।
ਆਹ ਦੇਖੋ ਕਿਵੇਂ ਮਾਰੀਆਂ, ਨਾਲੇ ਮੇਰੇ ਕਕਾਰ ਖੋਹ ਕੇ ਲੈ ਗਏ, ਮੇਰਾ ਸ੍ਰੀ ਸਾਹਿਬ ਲੈ ਗਏ ਖੋਹ ਕੇ। ਮੈਂ ਇਕੱਲਾ ਸੀ, ਕਿਸੇ ਨੇ ਮੇਰੀ ਉੱਤੇ ਮਦਦ ਨਹੀਂ ਕਰੀ।
ਜੇ ਮੇਰੇ ਕੋਲੇ ਸ਼ਾਇਦ ਪੈਸੇ ਹੁੰਦੇ ਤਾਂ ਮੈਂ ਵੀ ਪੈਸੇ ਦੇ ਕੇ ਅੱਜ ਆ ਇਨਸਾਫ ਖਰੀਦ ਸਕਦਾ ਸੀ, ਪਰ ਮੇਰੇ ਕੋਲੇ ਪੈਸੇ ਨਾ ਹੋਣ ਕਰਕੇ ਤੇ ਅਗਲੇ ਨੂੰ ਪਤਾ ਸੀ ਇਹਨੇ ਇਹ ਹੁਣ ਦਿਹਾੜੀ ਲਾਊਗਾ ਕਿ ਬੰਦਾ ਕਾਨੂੰਨ ਦੇ ਪਿੱਛੇ ਪਿੱਛੇ ਫਿਰੂਗਾ।
ਹੂੰ
ਭੈਣੇ, ਕਦਮ ਮੇਰੇ ਤੇ ਅਟੈਕ ਕਰਕੇ ਪੈ ਗਏ, ਜਿਵੇਂ ਉਹਨਾਂ ਦੀ ਪਹਿਲਾਂ ਹੀ ਸਲਾਹ ਬਣਾਈ ਹੋਈ ਸੀਗੀ ਸਾਰੀ, ਹੈ ਨਾ, ਕਿ ਆਪਾਂ ਇਹਦੇ ਨਾਲ ਲੜਨਾ ਹੈ।
ਹੂੰ
ਕਹਿੰਦਾ ਨਿੱਕਾ ਸਿੰਘ ਸੀ, ਉਹ ਮੇਰੇ ਲੱਤਾਂ ਦੇ ਉੱਤੇ ਇੱਟਾਂ ਮਾਰਨ ਲੱਗੇ, ਇੱਥੇ ਵੀ ਨਿਸ਼ਾਨ ਨੇ ਹਜੇ ਵੀ ਭੈਣੇ ਇੱਟਾਂ ਦੇ ਉਹ।
ਹੂੰ
ਤੇ ਕਿਹੜਾ ਉਹਦਾ ਮੁੰਡਾ ਸੀਗਾ ਛੋਟਾ ਤੇ ਕੁਲਵੀਰ ਕਹਿੰਦੇ ਨੇ, ਉਹ ਮੇਰੇ ਸਿਰ ਦੇ ਵਿੱਚ ਇੱਟਾਂ ਮਾਰਨ ਲੱਗ ਗਿਆ। ਤੇ ਉਹ ਤੋਂ ਬਾਅਦ ਭੈਣੇ ਜਦੋਂ ਮਤਲਬ ਕਿ ਉਹਨਾਂ ਦੇ ਘਰੇ ਮੇਰੇ ਕਕੇਸਾਂ ਦੀ ਤੇ ਕਕਾਰਾਂ ਦੀ ਵੀ ਬੇਅਦਬੀ ਹੋਈ ਆ ਨਾ, ਮੇਰੀ ਮੇਰੀ ਦਸਤਾਰ ਤੇ ਮੇਰਾ ਕੰਘਾ ਸਾਹਿਬ ਹਜੇ ਤੱਕ ਉਹ ਉਹਨਾਂ ਬੰਦਿਆਂ ਨੇ ਮੈਨੂੰ ਦਿੱਤਾ ਨਹੀਂਗਾ ਵਾਪਸ।
ਅੱਛਾ। ਅੱਛਾ, ਉਹਨਾਂ ਦੇ ਘਰੇ ਹੀ ਆ?
ਹਾਂਜੀ ਭੈਣੇ, ਉਹਨਾਂ ਦੇ ਘਰੇ ਹੀ ਆ। ਉਹਨੇ ਭੈਣੇ ਮੇਰੀ ਬਾਂਹ ਦੇ ਉੱਤੇ ਆਪਣਾ ਪੈਰ ਰੱਖ ਲਿਆ ਤੇ ਮੇਰੇ ਹੱਥ ਦੇ ਉੱਤੇ ਦੋ ਤਿੰਨ ਵਾਰੀ ਇੱਟ ਮਾਰੀ ਉਹ ਬੰਦੇ ਨੇ, ਮੇਰੇ ਹੱਥ ਚੋਂ ਸ਼੍ਰੀ ਸਾਹਿਬ ਛੁੱਟ ਗਿਆ।
ਹੂੰ ਹੂੰ
ਉਹਨੇ ਸ਼੍ਰੀ ਸਾਹਿਬ ਚੱਕਿਆ ਭੈਣੇ, ਚੱਕ ਕੇ ਆਪਦੇ ਕੱਟ ਮਾਰਿਆ ਉਹ ਬੰਦੇ ਨੇ ਇੱਥੇ।
ਦਬਕੇ ਮਾਰ ਕੇ?
ਹਾਂ ਭੈਣੇ, ਪੂਰੇ। ਮੈਨੂੰ ਕਹਿੰਦੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਉਹ ਮੇਰੇ ਘਰੇ ਵੜੇ ਨੇ। ਮੈਨੂੰ ਕਹਿੰਦਾ ਕਹਿੰਦਾ ਤੂੰ ਇਹ ਨਾ ਲਿਖਾ ਵੀ ਘਰੇ ਵੜੇ ਨੇ, ਕਹਿੰਦਾ ਤੂੰ ਇਹਦਾ ਅਸੀਂ ਆਪ ਇਨਵੈਸਟੀਗੇਸ਼ਨ ਕਰਾਂਗੇ, ਤੂੰ ਇਹ ਲਿਖਿਆ ਵੀ ਉਹ ਤੇਰੇ ਘਰ ਦੇ ਗੇਟ ਤੱਕ ਆਏ। ਮੈਂ ਕਿਹਾ ਜੀ ਮੈਂ ਕਿਉਂ ਕਹਾਂ? ਮੈਨੂੰ ਕਹਿੰਦੇ ਤੂੰ ਇਹ ਕਹਿ ਵੀ ਤੇਰਾ ਸ੍ਰੀ ਸਾਹਿਬ ਹੱਥ ਚੋਂ ਡਿੱਗ ਗਿਆ ਸੀ ਤਾਂ ਉਹਨਾਂ ਨੇ ਚੱਕਿਆ।
ਕੀ ਗੱਲ, ਕੋਈ ਮਤਲਬ ਬੇਅਦਬੀ ਟਾਈਪ ਕੋਈ ਵੀ ਧਾਰਾ ਨਹੀਂ ਲੱਗੀ ਉਹਨਾਂ ਤੇ?
ਨਹੀਂ ਭੈਣੇ, ਦੇਖੋ ਆਈਆਂ ਜਥੇਬੰਦੀਆਂ ਮੇਰੇ ਕੋਲੇ ਤੇ ਉਹ ਸਿਰਫ ਵੀਡੀਓ ਬਣਾਉਣ ਵਾਲੇ ਆਏ ਸੀਗੇ। ਵੀਡੀਓ ਬਣਾ ਕੇ ਭੈਣੇ ਬਸ ਆਪਦੀ ਨੰਬਰ ਬਣਾਉਣ ਵਾਲੇ। ਅੱਜ ਦੇ ਟਾਈਮ 'ਚ ਨਾ ਤੇ ਸਿੱਖੀ ਕਮਾਉਣ ਦੀ ਘੱਟ ਰਹਿ ਗਈ ਆ, ਤੇ ਹਰੇਕ ਬੰਦਾ ਕੈਮਰਾ ਚੱਕ ਕੇ ਨਾ, ਬਹੁਤ ਘੱਟ ਬੰਦੇ ਨੇ ਭੈਣੇ ਜਿਹੜੇ ਸੱਚ ਦਾ ਸਾਥ ਦਿੰਦੇ ਨੇ, ਤੇ ਸਿਰਫ ਵੀਡੀਓ ਬਣਾ ਕੇ ਆਪਦੇ ਕਿਸੇ ਦੇ ਮਤਲਬ ਕਿ ਕਿਸੇ ਦਾ ਸਿੱਖ ਦਾ ਨੁਕਸਾਨ ਹੁੰਦਾ ਤਾਂ ਆਪਦੀ ਪਬਲਿਸਿਟੀ ਖੱਟਦੇ ਨੇ ਉਹਦੇ ਵਿੱਚੋਂ ਵੀ।
ਹੂੰ
ਦੁਬਾਰਾ ਫੇਰ ਮੈਂ ਕਿਹਾ ਜੀ ਆਪਾਂ ਤੁਹਾਡੇ ਘਰੇ ਗੱਲ ਕਰਨ ਆਏ ਆ, ਵੀ ਆਪਾਂ ਕਿਹੜਾ ਲੜਨਾ ਆ, ਤੇ ਤੁਸੀਂ ਮੈਂ ਘਰ ਆਏ ਬੰਦੇ ਦੀ ਇੱਜ਼ਤ ਕਰੀ ਹੁੰਦੀ ਆ, ਤੁਸੀਂ ਇਹ ਗਲਤ ਕਰ ਰਹੇ ਹੋ।
ਹੂੰ ਹੂੰ
ਤੇ ਉਹਨੇ ਦੁਬਾਰਾ ਭੈਣੇ ਮੈਂ ਮੈਂ ਕਿਹਾ ਚਲੋ ਨਹੀਂ ਗੱਲ ਬਣਦੀ, ਮੈਂ ਆਪਣੇ ਘਰੇ ਜਾ ਰਿਹਾ। ਮੈਂ ਜਦੋਂ ਨਿਕਲਣ ਲੱਗਿਆ ਨਾ, ਉਹਦੇ ਗੇਟ ਦੇ ਵਿੱਚ ਸੀ, ਉਹਨਾਂ ਦਾ ਘਰ ਬਣ ਰਿਹਾ ਸੀਗਾ ਅਜੇ, ਉਹਨੇ ਮੇਰੇ ਪਿੱਛੋਂ ਚਪੇੜ ਮਾਰੀ, ਨਾਲ ਮੈਨੂੰ ਗਾਲ ਕੱਢੀ। ਮੈਂ ਸਾਰੇ ਬਿਆਨ ਭੈਣੇ ਉਹਨਾਂ ਦੇ ਬਿਆਨ ਉਹਨੂੰ ਥਾਣੇ 'ਚ ਲੈ ਕੇ ਗਏ ਪੁਲਿਸ ਆ ਕੇ, ਤੇ ਮੇਰੇ ਬਿਆਨ ਮੈਨੂੰ ਥਾਣੇ 'ਚ ਦਬਕੇ ਮਾਰ ਕੇ ਮੇਰੇ ਬਿਆਨ ਲਿਖੇ ਗਏ ਨੇ ਉਹਨਾਂ ਨੇ।
ਹੂੰ
ਮੇਰੇ ਬੱਚੇ ਭੈਣੇ ਮੈਂ ਨਾ ਆਪਦੇ ਸਾਹਮਣੇ ਅੱਖਾਂ ਸਾਹਮਣੇ ਕੁਰਲਾਉਂਦੇ ਦੇਖੇ ਨੇ। ਹੁਣ ਮੇਰਾ ਮਨ ਅੰਦਰੋਂ ਇੰਨਾ ਫਟਦਾ ਹੈ ਕਿ ਮੈਨੂੰ ਜੇ ਇਨਸਾਫ ਨਾ ਮਿਲਿਆ ਬੰਦਾ ਕਰੂਗਾ ਤਾਂ ਕਰੂਗਾ ਕੀ? ਹੁਣ ਜੇ ਕਾਨੂੰਨ ਵੀ ਸਾਥ ਨਹੀਂ ਦਊਗਾ ਫਿਰ ਬੰਦਾ ਜਾਊਗਾ ਤਾਂ ਜਾਊਗਾ ਕਿੱਥੇ?
ਹੂੰ ਹੂੰ।
ਪਰ ਮੇਰਾ ਮੈਨੂੰ ਭੈਣੇ ਬਹੁਤ ਗੱਲ ਦਾ ਬਹੁਤ ਦੁੱਖ ਆ ਕਿ ਕਾਨੂੰਨ ਨੇ ਮੇਰਾ ਸਾਥ ਨਹੀਂ ਦਿੱਤਾ ਹੈਗਾ। ਕਾਨੂੰਨ ਸਿਰਫ ਪੈਸੇ ਵਾਲਿਆਂ ਦਾ, ਨਾ ਕਿ ਕਿਸੇ ਸੱਚੇ ਬੰਦੇ ਦਾ ਹੈ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਪਿੰਡ ਨਿਰਵਾਣਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਬੈਠੇ ਹੋਏ ਹਾਂ। ਕੁਝ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਕੁੱਟਮਾਰ ਹੋਈ ਸੀ ਔਰ ਕਾਫੀ ਸੱਟਾਂ ਦੇ ਨਿਸ਼ਾਨ ਵੀ ਉਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਸੀ। ਉਹੀ ਨੌਜਵਾਨ ਸੁਖਚੈਨ ਸਿੰਘ ਮੇਰੇ ਨਾਲ ਮੌਜੂਦ ਹੈ। ਆਮ ਤੌਰ ਤੇ ਕੀ ਹੁੰਦਾ ਹੈ ਕਿ ਦੋ ਚਾਰ ਦਿਨ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਸਿਰਫ ਉਦੋਂ ਹੀ ਜਿਹੜਾ ਇਹ ਉਹ ਮਸਲੇ ਨੂੰ ਦੇਖਿਆ ਜਾਂਦਾ ਹੈ ਕਿ ਗੱਲ ਕੀ ਹੋਈ ਸੀ, ਕੀ ਕਹਾਣੀ ਸੀ, ਉਹਨਾਂ ਕੁ ਚਿਰ ਹੀ ਸਮਝਿਆ ਜਾਂਦਾ, ਪਰ ਉਸ ਤੋਂ ਬਾਅਦ ਕੀ ਹੋਇਆ, ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਾਂ ਨਹੀਂ ਕੀਤੀ, ਇਹਦੇ ਤੱਕ ਕੋਈ ਵੀ ਨਹੀਂ ਪਹੁੰਚਦਾ। ਤਾਂ ਅਸੀਂ ਸੁਖਚੈਨ ਸਿੰਘ ਦੇ ਨਾਲ ਬੈਠੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਬਾਈ, ਜਿਵੇਂ ਇਹ ਸਾਰਾ ਉਦੋਂ ਇੱਕ ਵੀਡੀਓ ਬਣਾਈ ਸੀ, ਉਹ ਵੀਡੀਓ ਕਿਵੇਂ ਬਣਦੀ ਆ ਤੇ ਹੁਣ ਤੱਕ ਕਿੱਥੋਂ ਤੱਕ ਪਹੁੰਚੀ ਕਾਰਵਾਈ? ਤੁਹਾਡੇ ਉੱਤੇ ਇੰਨਾ ਤਸ਼ੱਦਦ ਕਰਨ ਵਾਲੇ ਜਾਂ ਜਿਵੇਂ ਆਪਾਂ ਉਹਦੇ 'ਚ ਵੀ ਦੇਖਿਆ ਕਿ ਕਕਾਰਾਂ ਦੀ ਵੀ ਬੇਅਦਬੀ ਹੋਈ, ਉਹਨਾਂ ਉੱਤੇ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ? ਪਹਿਲਾਂ ਕਹਾਣੀ ਪੁੱਛਣਾ ਚਾਹਾਂਗੇ ਵੀ ਇਹ ਕਿਵੇਂ ਵਾਕਾ ਕਿਵੇਂ ਵਾਪਰਦਾ।
ਭੈਣੇ, ਇਹ ਨਾ ਮੈਂ ਜਗ੍ਹਾ ਲਈ ਸੀਗੀ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਮੇਰੇ ਪਿੰਡ ਦੇ ਇੱਥੇ ਨਰਮਾਣੇ ਪਿੰਡ ਦੇ ਵੀ ਪੰਡਤ ਨੇ, ਉਹ ਨਾਭੇ ਰਹਿੰਦੇ ਨੇ, ਉਹਨਾਂ ਤੋਂ ਇਹ ਜਗ੍ਹਾ ਲਈ ਸੀਗੀ ਮੈਨੇ। ਤੇ ਕਿਹੜੇ ਦੂਜੇ ਉਹ ਗਵਾਂਢੀ ਨੇ, ਉਹਨਾਂ ਨੇ ਮਤਲਬ ਕਿ ਇੱਕ ਜ਼ਿਮੀਂਦਾਰਾਂ ਤੋਂ ਸਾਡੇ ਜਗ੍ਹਾ ਲਈ ਸੀਗੀ ਉਹ। ਤੇ ਉਹਨਾਂ ਨਾਲ ਗੱਲ ਇਹ ਸੀਗੀ ਭੈਣੇ, ਜਿਨ੍ਹਾਂ ਤੋਂ ਮੈਂ ਜਗ੍ਹਾ ਲਈ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਇਹ ਇਹ ਕੰਧਾਂ ਸਾਂਝੀਆਂ ਨੇ। ਜਿਵੇਂ ਪਿੰਡ ਦੇ ਵਿੱਚ ਹੁੰਦਾ ਨਾ ਭੈਣੇ, ਕਈ ਵਾਰੀ ਆਪਾਂ ਆਪਦੀ ਸਹਿਮਤੀ ਨਾਲ ਵੀ ਚੱਲ ਗਰੀਬ ਬੰਦਾ ਹਨਾ, ਵੀ ਆਪਾਂ ਇਹ ਤੋਂ ਰਖਾ ਲੈਂਦੇ ਆਪਾਂ, ਵੀ ਇਹ ਬਾਅਦ ਚ ਨਾ ਚੱਕ ਲੂਗਾ ਆਪਣੀ ਕੰਧ, ਐਵੇਂ ਸੀਗਾ ਉਹ। ਤੇ ਮੈਂ ਉਹ ਰੌਲਾ ਪਾਉਣ ਲੱਗਿਆ ਚੀਜ਼ ਦਾ। ਮੈਂ ਉਹ ਬੰਦੇ ਬੁਲਾਏ ਹੋਏ ਸੀ ਜਿਨ੍ਹਾਂ ਤੋਂ ਮੈਂ ਘਰ ਖਰੀਦਿਆ ਸੀਗਾ ਜਾਂ ਜਿਨ੍ਹਾਂ ਤੋਂ ਉਹਨਾਂ ਨੇ ਘਰ ਖਰੀਦਿਆ ਸੀ। ਉਹ ਆ ਕੇ ਭੈਣੇ ਬੰਦੇ ਮੇਰੇ ਹੱਕ ਦੀ ਗੱਲ ਕਰ ਰਹੇ ਸੀਗੇ ਸਾਰੇ ਜਣੇ। ਮੇਰੇ ਗੁਆਂਢ ਦੇ ਵਿੱਚ ਨਿੱਕਾ ਸਿੰਘ ਆ, ਜਿਨ੍ਹਾਂ ਨਾਲ ਇਹ ਗੱਲ ਹੋਈ ਸੀਗੀ। ਤੇ ਉਹਨਾਂ ਨੇ ਕੀ ਕੀਤਾ, ਜਦੋਂ ਉਹਨੂੰ ਲੱਗਿਆ ਨਾ ਕਿ ਮੇਰੇ ਹੱਕ ਦੀ ਕੋਈ ਗੱਲ ਨਹੀਂ ਕਰ ਰਿਹਾ ਹੈਗਾ, ਕਿ ਇਹ ਸਾਰੇ ਬੰਦੇ ਇਹ ਕਿ ਮੇਰਾ ਸਾਥ ਦੇ ਰਹੇ ਨੇ, ਕਿ ਸੱਚ ਦਾ ਸਾਥ ਦੇ ਰਹੇ ਨੇ ਉੱਤੇ, ਕਿਉਂਕਿ ਉਹ ਬੰਦੇ ਨੇ ਸਾਰੇ ਵਧੀਆ ਇੱਜ਼ਤਦਾਰ ਬੰਦੇ ਨੇ ਪਿੰਡ ਦੇ, ਉਹ ਸੱਚ ਬੋਲ ਰਹੇ ਸੀਗੇ। ਨਿੱਕਾ ਸਿੰਘ ਨੇ ਪਹਿਲਾਂ ਪਹਿਲਾਂ ਤਾਂ ਮੈਨੂੰ ਗਾਲ ਕੱਢੀ ਤੇ ਮੈਨੂੰ ਧੱਕਾ ਮਾਰਿਆ ਇੱਥੋਂ ਗਰਦਨ ਤੋਂ ਫੜ ਕੇ। ਦੁਬਾਰਾ ਫੇਰ ਮੈਂ ਕਿਹਾ ਜੀ ਆਪਾਂ ਤੁਹਾਡੇ ਘਰੇ ਗੱਲ ਕਰਨ ਆਏ ਆ, ਵੀ ਆਪਾਂ ਕਿਹੜਾ ਲੜਨ ਆਏ ਆ, ਤੇ ਤੁਸੀਂ ਮੈਂ ਘਰ ਆਏ ਬੰਦੇ ਦੀ ਇੱਜ਼ਤ ਕਰੀ ਹੁੰਦੀ ਆ, ਤੁਸੀਂ ਇਹ ਗਲਤ ਕਰ ਰਹੇ ਹੋ। ਤੇ ਉਹਨੇ ਦੁਬਾਰਾ ਭੈਣੇ ਮੈਂ ਮੈਂ ਕਿਹਾ ਚਲੋ ਨਹੀਂ ਗੱਲ ਬਣਦੀ, ਮੈਂ ਆਪਣੇ ਘਰੇ ਜਾ ਰਿਹਾ। ਮੈਂ ਜਦੋਂ ਨਿਕਲਣ ਲੱਗਿਆ ਨਾ, ਉਹਦੇ ਗੇਟ ਦੇ ਵਿੱਚ ਸੀ, ਉਹਨਾਂ ਦਾ ਘਰ ਬਣ ਰਿਹਾ ਸੀਗਾ ਅਜੇ, ਉਹਨੇ ਮੇਰੇ ਪਿੱਛੋਂ ਚਪੇੜ ਮਾਰੀ, ਨਾਲ ਮੈਨੂੰ ਗਾਲ ਕੱਢੀ। ਜਦੋਂ ਮੈਨੂੰ ਗਾਲ ਕੱਢੀ ਭੈਣੇ, ਜਿਵੇਂ ਉਹਨੇ ਮੇਰੇ ਚਪੇੜ ਮਾਰੀ, ਘੁੰਮਣ ਸਾਰ ਮੈਂ ਵੀ ਉਹਦੇ ਚਪੇੜ ਮਾਰੀ। ਜਦੋਂ ਮੈਂ ਚਪੇੜ ਮਾਰੀ ਤਾਂ ਉਹ ਤਿੰਨ ਚਾਰ ਜਣੇ ਸੀਗੇ ਭੈਣੇ, ਉਹਨਾਂ ਉਹ ਨਿੱਕਾ ਸਿੰਘ ਤੇ ਉਹਦੇ ਦੋ ਬੇਟੇ ਸੀਗੇ, ਉਹ ਇੱਕਦਮ ਮੇਰੇ ਤੇ ਅਟੈਕ ਕਰਕੇ ਪੈ ਗਏ, ਜਿਵੇਂ ਉਹਨਾਂ ਦੀ ਪਹਿਲਾਂ ਹੀ ਸਲਾਹ ਬਣਾਈ ਹੋਈ ਸੀਗੀ ਸਾਰੀ ਹੈ ਨਾ ਕਿ ਆਪਾਂ ਇਹਦੇ ਨਾਲ ਲੜਨਾ ਹੈ। ਤੇ ਮੈਂ ਭੈਣੇ ਇੱਟਾਂ 'ਚ ਪੈਰ ਫਸ ਕੇ ਨਾ ਪਿੱਛੇ ਨੂੰ ਡਿੱਗ ਗਿਆ। ਨਿੱਕਾ ਸਿੰਘ ਦਾ ਵੱਡਾ ਮੁੰਡਾ ਜੱਸੂ, ਉਹ ਮੇਰੇ ਉੱਪਰ ਬਹਿ ਗਿਆ ਇੱਥੇ, ਤੇ ਉਹਦਾ ਕਿਹੜਾ ਨਿੱਕਾ ਸਿੰਘ ਸੀ ਉਹ ਮੇਰੇ ਲੱਤਾਂ ਦੇ ਉੱਤੇ ਇੱਟਾਂ ਮਾਰਨ ਲੱਗੇ। ਇੱਥੇ ਵੀ ਨਿਸ਼ਾਨ ਨੇ ਹਜੇ ਵੀ ਭੈਣੇ ਇੱਟਾਂ ਦੇ ਉਹ। ਤੇ ਕਿਹੜਾ ਉਹਦਾ ਮੁੰਡਾ ਸੀਗਾ ਛੋਟਾ, ਤੇ ਕੁਲਵੀਰ ਕਹਿੰਦੇ ਨੇ, ਉਹ ਮੇਰੇ ਸਿਰ ਦੇ ਵਿੱਚ ਇੱਟਾਂ ਮਾਰਨ ਲੱਗ ਗਿਆ ਤੇ ਡਿੱਗੇ ਉਹਦੇ। ਮੈਂ ਕੀ ਕੀਤਾ, ਮੈਂ ਸੋਚਿਆ ਇਹ ਹੁਣ ਮੇਰਾ ਇੰਨਾ ਨੁਕਸਾਨ ਕਰ ਰਹੇ ਨੇ, ਗੁਰੂ ਸਾਹਿਬ ਨੇ ਕਕਾਰ ਆਪਾਂ ਨੂੰ ਆਪਣੀ ਰਾਖੀ ਵਾਸਤੇ ਦਿੱਤੇ ਨੇ। ਮੈਂ ਆਪਣਾ ਸ੍ਰੀ ਸਾਹਿਬ ਕੱਢਿਆ ਭੈਣੇ, ਜਿਹੜਾ ਉੱਪਰ ਬੈਠਾ ਸੀ, ਮੈਂ ਆਪਦੇ ਆਪਦੇ ਰੱਖਿਆ ਵਾਸਤੇ ਉਹਦੇ ਮਾਰਨ ਲੱਗਿਆ ਸੀ। ਜੋ ਮੈਂ ਮਾਰ ਕੇ ਪਿੱਛੇ ਨੂੰ ਕਰਕੇ ਮਾਰਨ ਲੱਗਿਆ ਨਾ, ਤਾਂ ਕਹਿੰਦਾ ਉਹ ਮੁੰਡਾ ਕੁਲਵੀਰ ਮੇਰੇ ਸਿਰ 'ਚ ਇੱਟਾਂ ਮਾਰ ਰਿਹਾ ਸੀਗਾ।
ਉਹਨੇ ਦੇਖ ਲਿਆ ਕਿ ਇਹ ਮੇਰੇ ਭਾਈ ਦੇ ਮਾਰੂਗਾ ਹੁਣ ਕਿਹੜਾ ਉੱਪਰ ਬੈਠਾ। ਉਹਨੇ ਭੈਣੇ ਮੇਰੀ ਬਾਂਹ ਦੇ ਉੱਤੇ ਆਪਣਾ ਪੈਰ ਰੱਖ ਲਿਆ ਤੇ ਮੇਰੇ ਹੱਥ ਦੇ ਉੱਤੇ ਦੋ ਤਿੰਨ ਵਾਰੀ ਇੱਟ ਮਾਰੀ ਉਹ ਬੰਦੇ ਨੇ, ਮੇਰੇ ਹੱਥ ਚੋਂ ਸ਼੍ਰੀ ਸਾਹਿਬ ਛੁੱਟ ਗਿਆ। ਉਹਨੇ ਸ਼੍ਰੀ ਸਾਹਿਬ ਚੱਕਿਆ ਭੈਣੇ, ਚੱਕ ਕੇ ਆਪਦੇ ਕੱਟ ਮਾਰਿਆ ਉਹ ਬੰਦੇ ਨੇ ਇੱਥੇ।
ਹੂੰ।
ਤੇ ਦੇਖਿਆ ਕਈ ਜਣਿਆਂ ਨੇ, ਪਰ ਤੁਹਾਨੂੰ ਪਤਾ ਭੈਣੇ ਥਾਣੇ 'ਚ ਜਾਣ ਲੱਗੇ ਹਨਾ ਹਰੇਕ ਕਤਰਾਉਂਦਾ ਕਿ ਆਪਾਂ ਕਿਸੇ ਦੇ ਮਸਲੇ 'ਚ ਕਿਉਂ ਪੈਣਾ ਏ।
ਹੂੰ।
ਜਦੋਂ ਮੈਂ ਦੇਖਿਆ ਮੇਰੇ ਦਿਮਾਗ ਨੇ ਸੋਚਿਆ ਇਹ ਜਾਂ ਤਾਂ ਮੈਨੂੰ ਕੁੱਟਣਗੇ ਜ਼ਿਆਦਾ, ਮੇਰੇ ਸੱਟਾਂ ਜ਼ਿਆਦਾ ਮਾਰਨਗੇ, ਜਾਂ ਇਹ ਥਾਣੇ ਨੂੰ ਭੱਜਣਗੇ ਕਿ ਜਿਹੜੇ ਨੇ ਆਪਣੇ ਆਪੇ ਹਨਾ ਆਪਣੇ ਸੱਟ ਮਾਰ ਲਈ ਆ।
ਹੂੰ।
ਮੈਂ ਭੈਣੇ ਉਹ ਤਾਂ ਆਪਦੇ ਖੂਨ 'ਚ ਉਲਝ ਗਿਆ ਕਿਹੜਾ ਉੱਪਰ ਬੈਠਾ ਤੇ ਉਹਨੂੰ ਧੱਕਾ ਮਾਰ ਕੇ ਨਾ ਮੇਰੇ ਲੱਤਾਂ 'ਤੇ ਸੱਟਾਂ ਵੱਜੀਆਂ। ਮੈਂ ਲੰਗ ਜੀ ਮਾਰਦਾ ਮਾਰਦਾ ਆਪਣੇ ਭੱਜ ਕੇ ਘਰੇ ਵੜ ਗਿਆ ਉਹਦੀ ਜਾਨ ਬਚਾਉਣ ਦੇ ਕਰਕੇ। ਤੇ ਉਹ ਪਿੱਛੇ ਮੈਨੂੰ ਲਲਕਾਰੇ ਮਾਰਦੇ ਆ ਰਹੇ ਨੇ। ਨਿੱਕੇ ਸਿੰਘ ਨੇ ਕਹੀ ਚੱਕ ਲਈ, ਉਹਦੇ ਛੋਟੇ ਮੁੰਡੇ ਕੋਲੇ ਭੈਣੇ ਮੇਰਾ ਸ੍ਰੀ ਸਾਹਿਬ ਫੜਿਆ ਹੋਇਆ ਸੀ, ਵੱਡੇ ਮੁੰਡੇ ਦੇ ਦੋਨੇ ਹੱਥਾਂ 'ਚ ਇੱਟਾਂ ਚੱਕੀਆਂ ਹੋਈਆਂ ਸੀਗੀਆਂ। ਉਹ ਭੈਣੇ ਮੇਰੇ ਘਰੇ ਵੜ ਗਏ ਮੇਰੇ ਪਿੱਛੇ ਆ ਕੇ, ਜਿੱਥੇ ਮੈਂ ਪਾਠ ਕਰਦਾ ਉੱਥੇ ਮੇਰੀ ਵੱਡੀ ਤਿੰਨ ਫੁੱਟੀ ਸ੍ਰੀ ਸਾਹਿਬ ਪਈ ਆ। ਆ ਕੇ ਮੈਂ ਸ੍ਰੀ ਸਾਹਿਬ ਚੱਕ ਲਈ, ਕਿਉਂਕਿ ਮੈਂ ਹੁਣ ਮੇਰੇ ਬੱਚੇ ਵੀ ਨੇ ਭੈਣੇ, ਛੋਟੇ ਤਿੰਨ ਬੱਚੇ ਨੇ ਘਰੇ ਤੇ ਹਨਾ, ਤੇ ਮੈਨੂੰ ਇਹ ਸੀਗਾ ਜੇ ਮੇਰਾ ਨੁਕਸਾਨ ਕਰਨਗੇ ਬੱਚੇ ਵਿੱਚ ਆਉਣਗੇ, ਨੁਕਸਾਨ ਮੇਰੇ ਬੱਚਿਆਂ ਦਾ ਵੀ ਹੋ ਸਕਦਾ। ਤੇ ਜਦੋਂ ਮੈਂ ਸ਼੍ਰੀ ਸਾਹਿਬ ਚੱਕੀ ਉਹਨਾਂ ਨੂੰ ਕਿਹਾ, ਮੈਂ ਕਿਹਾ ਹੁਣ ਆ ਜਾਓ ਤੁਸੀਂ, ਤੁਸੀਂ ਮੇਰੇ ਪਿੱਠ ਤੇ ਵਾਰ ਕਰਿਆ, ਹੁਣ ਮੇਰੇ ਕੋਲ ਹਥਿਆਰ ਆ, ਹੁਣ ਆ ਜਾਓ ਤੁਸੀਂ। ਉਹਨਾਂ ਨੇ ਭੈਣੇ ਜਦੋਂ ਦੇਖਿਆ ਨਾ ਕਿ ਇਹਦੇ ਹੱਥ 'ਚ ਹਥਿਆਰ ਆ ਗਿਆ, ਉਹ ਮੇਰੇ ਵਿਹੜੇ 'ਚ ਹੀ ਵਾਪਸ ਭੱਜ ਲਏ, ਮੇਰੇ ਤੋਂ ਉਹਨਾਂ ਦੇ ਪਿੱਛੇ ਭੱਜਿਆ ਨਹੀਂ ਗਿਆ ਸੱਟਾਂ ਵੱਜਣ ਕਰਕੇ।
ਹੂੰ।
ਉਹਨਾਂ ਦੇ ਭੈਣੇ ਮੇਰੇ ਹੁਣ ਇਹ ਕਿਹੜੇ ਐਸਆਈ ਸਾਹਿਬ ਨੇ, ਉਹ ਕਹਿੰਦੇ ਵੀ ਤੇਰੇ ਹਨਾ ਸੱਟਾਂ ਵੱਜੀਆਂ ਨੇ, ਤੇ ਉਹਨਾਂ ਦਾ ਭੈਣੇ ਖੂਨ ਮੇਰੇ ਵਿਹੜੇ ਦੇ ਵਿੱਚ ਡੁੱਲਿਆ ਪਿਆ ਸੀ, ਮੇਰੇ ਅੰਦਰ ਮੇਨ ਅੰਦਰ ਕਮਰੇ ਦਾ ਗੇਟ ਉੱਥੇ ਤੱਕ ਉਹਨਾਂ ਦਾ ਖੂਨ ਡੁੱਲਿਆ ਪਿਆ ਸੀਗਾ। ਇਹ ਐਸਆਈ ਕਹਿੰਦਾ ਵੀ ਤੇਰੇ ਘਰੇ ਨਹੀਂ ਵੜੇ ਹੈਗੇ ਉਹ। ਤੇ ਉਹ ਤੋਂ ਬਾਅਦ ਭੈਣੇ ਮੈਂ
ਤੁਹਾਡੇ ਕੋਲ ਕੋਈ ਸਬੂਤ ਹੈ, ਵੀਡੀਓ ਵੀਡੀਓ ਹੈ?
ਭੈਣੇ ਉਹਨਾਂ ਦਾ ਖੂਨ ਜਿਹੜਾ ਡੁੱਲਿਆ ਹੋਇਆ ਸੀਗਾ, ਹੁਣ ਏਐਸਆਈ ਸਾਹਿਬ ਨੇ ਬਿਆਨਾਂ ਦੇ ਵਿੱਚ ਲਿਖਿਆ ਕਿ ਮੇਰੇ ਬਲਰ ਸੱਟਾਂ ਵੱਜੀਆਂ ਨੇ, ਮੇਰੇ ਖੂਨ ਨਹੀਂ ਨਿਕਲਿਆ ਕਿਤੇ, ਉਹਨਾਂ ਦੇ ਭੈਣੇ ਖੂਨ ਨਿਕਲਿਆ ਹੋਇਆ। ਤੇ ਮੇਰੇ ਘਰ ਦਾ ਗੇਟ ਆ ਜਿਹੜਾ ਹਜੇ ਵੀ ਉੱਥੇ ਮੈਨੂੰ ਲੱਗਦਾ ਉਹਦਾ ਖੂਨ ਲੱਗਿਆ ਹੋਊਗਾ, ਕਿਹੜੀ ਅੰਦਰ ਫੋਟੋਆਂ ਖਿੱਚੀਆਂ ਹੋਈਆਂ ਪਈਆਂ ਨੇ ਮੇਰੇ ਕੋਲ, ਜਿਹੜਾ ਉਹਨਾਂ ਦਾ ਮੇਰੇ ਅੰਦਰ ਖੂਨ ਡੁੱਲਿਆ ਹੋਇਆ ਸੀਗਾ। ਤੇ ਉਹ ਭੈਣੇ ਜਿਹੜਾ ਸ਼੍ਰੀ ਸਾਹਿਬ ਮਾਰਿਆ, ਉਹ ਵੀ ਜੇ ਮੈਂ ਮਾਰਦਾ ਉਹਦੀ ਚੁੱਭਮਾ ਮਾਰਦਾ, ਉਹਨਾਂ ਨੇ ਆਪਦੇ ਆਪ ਕੱਟ ਮਾਰਿਆ ਜਿਵੇਂ ਬਲੇਡ ਮਾਰ ਲੈਂਦੇ ਆਪਾਂ ਐਵੇਂ ਕਰਕੇ। ਤੇ ਭੈਣੇ ਉਹ ਉੱਥੋਂ ਤਿੰਨ ਜਣੇ ਸੀਗੇ, ਉਹਨਾਂ ਨੇ ਪਹਿਲਾਂ ਸਕੀਮ ਬਣਾਈ ਤੇ ਉਹ ਨਿਕਲੇ ਉੱਥੋਂ ਫਟਾਫਟ, ਉਹ ਜਾ ਕੇ ਜਾਂ ਹਸਪਤਾਲ 'ਚ ਦਾਖਲ ਹੋ ਗਏ ਆਪਣਾ, ਕਿ ਮੇਰਾ ਸ੍ਰੀ ਸਾਹਿਬ ਉਹਨਾਂ ਕੋਲ ਹੀ ਸੀਗਾ।
ਅੱਛਾ।
ਉਹ ਤੋਂ ਬਾਅਦ ਭੈਣੇ ਜਦੋਂ ਮਤਲਬ ਕਿ ਉਹਨਾਂ ਦੇ ਘਰੇ ਮੇਰੇ ਕਕੇਸਾਂ ਦੀ ਤੇ ਕਕਾਰਾਂ ਦੀ ਵੀ ਬੇਅਦਬੀ ਹੋਈ ਆ ਨਾ, ਮੇਰੀ ਮੇਰੀ ਦਸਤਾਰ ਤੇ ਮੇਰਾ ਕੰਘਾ ਸਾਹਿਬ ਹਜੇ ਤੱਕ ਉਹ ਉਹਨਾਂ ਬੰਦਿਆਂ ਨੇ ਮੈਨੂੰ ਦਿੱਤਾ ਨਹੀਂਗਾ ਵਾਪਸ।
ਅੱਛਾ, ਉਹਨਾਂ ਦੇ ਘਰੇ ਹੀ ਆ?
ਹਾਂਜੀ ਭੈਣੇ, ਉਹਨਾਂ ਦੇ ਘਰੇ ਹੀ ਆ। ਤੇ ਉੱਥੋਂ ਭੈਣੇ ਮੈਂ ਵੀ ਨਿਕਲਿਆ, ਮੈਂ ਵੀਡੀਓ ਬਣਾਉਂਦਾ ਬਣਾਉਂਦਾ ਜਦੋਂ ਨਿਕਲਿਆ
ਉਹਨਾਂ ਦੇ ਘਰੋਂ ਨਿਕਲ ਕੇ ਉਹ ਵੀਡੀਓ ਬਣਾਈ ਸੀ ਜਿਹੜੀ ਵਾਇਰਲ ਹੋਈ?
ਹਾਂਜੀ ਭੈਣੇ, ਉੱਥੋਂ ਮੈਂ ਜਦੋਂ ਮੈਨੂੰ ਪਤਾ ਲੱਗਾ ਮੈਨੂੰ ਵੀ ਹੁਣ ਹਸਪਤਾਲ ਜਾਣਾ ਚਾਹੀਦਾ, ਜੋ ਮੇਰੇ ਸੱਟਾਂ ਵੱਜ ਗਈਆਂ, ਮੈਨੂੰ ਕਿਸੇ ਨੇ ਕਿਵੇਂ ਪਿੰਡ ਦੇ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੀ ਮਦਦ ਕਰੋ, ਕਹਿੰਦੇ ਤੂੰ ਹਸਪਤਾਲ ਜਾ ਕੇ ਦਾਖਲ ਹੋ, ਕਹਿੰਦੇ ਫੇਰ ਦੇਖੀ ਜਾਊਗੀ ਜਿਹੜਾ ਕੁਝ ਹੋਊਗਾ ਹਨਾ। ਮੈਂ ਉੱਥੋਂ ਨਿਕਲਿਆ ਭੈਣੇ, ਮੈਂ ਵੀਡੀਓ ਬਣਾਈ, ਵੀਡੀਓ ਬਣਾਉਣ ਤੋਂ ਬਾਅਦ ਮੇਰੇ ਸੱਟ ਸੱਟਾਂ ਵੱਜਣ ਕਰਕੇ ਭੈਣੇ ਮੈਨੂੰ ਚੱਕਰ ਆਉਣ ਲੱਗੇ। ਮੈਂ ਮੁੰਡਾ ਦੀ ਇੱਕ ਸੋਨੀ ਨਾਭੇ ਦਾ, ਉਹਨੂੰ ਫੋਨ ਕਰਿਆ ਭੈਣੇ, ਉਹ ਵਿਚਾਰਾ ਮੈਨੂੰ ਲੈ ਕੇ ਗਿਆ, ਉਹਨੇ ਜਾ ਕੇ ਦਾਖਲ ਕਰਾਇਆ ਮੈਨੂੰ। ਤੇ ਉਹ ਤੋਂ ਬਾਅਦ ਏਐਸਆਈ ਸਾਹਿਬ ਆਏ, ਏਐਸਆਈ ਸਾਹਿਬ ਨੇ ਮੇਰੀ ਤਾਂ ਗੱਲ ਹੀ ਨਹੀਂ ਸੁਣੀ ਹੈਗੀ। ਜਿਹੜੇ ਮੈਂ ਬਿਆਨ ਲਿਖੇ, ਬਿਆਨ ਵੀ ਮੇਰੇ ਸਾਰੇ ਬਿਆਨ ਉਹ ਬਿਆਨ ਨਹੀਂ ਹੈਗੇ ਜਿਹੜੇ ਮੈਂ ਲਿਖਾਏ ਨੇ। ਮੈਂ ਸਾਰੇ ਬਿਆਨ ਭੈਣੇ ਉਹਨਾਂ ਦੇ ਬਿਆਨ ਉਹਨੂੰ ਥਾਣੇ 'ਚ ਲੈ ਕੇ ਗਏ ਪੁਲਿਸ ਆ ਕੇ, ਤੇ ਮੇਰੇ ਬਿਆਨ ਮੈਨੂੰ ਥਾਣੇ 'ਚ ਦਬਕੇ ਮਾਰ ਕੇ ਮੇਰੇ ਬਿਆਨ ਲਿਖੇ ਗਏ ਨੇ ਉਹਨਾਂ ਨੇ।
ਦਬਕੇ ਮਾਰ ਕੇ?
ਹਾਂ ਭੈਣੇ ਪੂਰੇ। ਮੈਨੂੰ ਕਹਿੰਦੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਉਹ ਮੇਰੇ ਘਰੇ ਵੜੇ ਨੇ। ਮੈਨੂੰ ਕਹਿੰਦਾ ਕਹਿੰਦਾ ਤੂੰ ਇਹ ਨਾ ਲਿਖਾ ਵੀ ਘਰੇ ਵੜੇ ਨੇ, ਕਹਿੰਦਾ ਤੂੰ ਇਹਦਾ ਅਸੀਂ ਆਪ ਇਨਵੈਸਟੀਗੇਸ਼ਨ ਕਰਾਂਗੇ, ਤੂੰ ਇਹ ਲਿਖਿਆ ਵੀ ਉਹ ਤੇਰੇ ਘਰ ਦੇ ਗੇਟ ਤੱਕ ਆਏ। ਮੈਂ ਕਿਹਾ ਜੀ ਮੈਂ ਕਿਉਂ ਕਹਾਂ? ਮੈਨੂੰ ਕਹਿੰਦੇ ਤੂੰ ਇਹ ਕਹਿ ਵੀ ਤੇਰਾ ਸ੍ਰੀ ਸਾਹਿਬ ਹੱਥ ਚੋਂ ਡਿੱਗ ਗਿਆ ਸੀ ਤਾਂ ਉਹਨਾਂ ਨੇ ਚੱਕਿਆ। ਮੈਂ ਕਿਹਾ ਜੀ ਮੈਂ ਕਿਉਂ ਕਹਾਂ ਵੀ ਡਿੱਗਿਆ, ਜਦੋਂ ਉਹਨਾਂ ਨੇ ਮੇਰੇ ਇੱਟਾਂ ਮਾਰ ਕੇ ਮੇਰੇ ਹੱਥ ਚੋਂ ਖੋਹਿਆ, ਮੈਂ ਉਹੀ ਚੀਜ਼ ਲਿਖਾਊਂਗਾ।
ਹਰੇਕ ਚੀਜ਼ ਮਤਲਬ ਕਿ ਉਹਨਾਂ ਦੇ ਹੱਕ ਦੀ ਕਰ ਰਹੇ ਸੀਗੇ ਐਸਆਈ ਰਜਿੰਦਰ ਸਾਹਿਬ।
ਹੂੰ।
ਇੱਕ ਭੈਣੇ ਮੈਂ ਇੱਕ ਗੱਲ ਹੋਰ ਦੱਸਣੀ ਚਾਹਣਾ, ਮੇਰੇ ਪਿੰਡ ਨਾ ਇੱਕ ਬੰਦਾ ਆਪਣਾ ਨਸ਼ੇ ਵੇਚਦਾ ਸੀਗਾ, ਮੈਂ ਉਹਦੀ ਵੀਡੀਓ ਪਾਤੀ ਸੀ ਨੈੱਟ ਤੇ, ਕਿਉਂਕਿ ਉਹ ਬੰਦਾ ਅੰਮ੍ਰਿਤਧਾਰੀ ਹੋ ਕੇ ਨਸ਼ੇ ਵੇਚਦਾ ਸੀ। ਚਲੋ ਉਹ ਪੁਰਾਣੀ ਗੱਲ ਆ ਤੇ ਮੈਂ ਗੱਲਾਂ ਕਹਿਣੀਆਂ ਤਾਂ ਨਹੀਂ ਚਾਹੁੰਦਾ ਸੀ, ਕਿਉਂਕਿ ਮੈਨੂੰ ਪਤਾ ਇਹਦੇ ਨਾਲ ਮੇਰੀ ਦੁਸ਼ਮਣੀ ਵਧਣੀ ਹੈ ਪੁਲਿਸ ਨਾਲ।
ਹੂੰ।
ਪਰ ਭੈਣੇ ਜਿੱਥੇ ਸੱਚ ਦੀ ਗੱਲ ਆ, ਸੱਚ ਲਈ ਨਾ ਚਲੋ ਕੁਝ ਵੀ ਆਪਾਂ ਉਹ ਗੱਲ ਤੋਂ ਮੈਂ ਝੁਕਦਾ ਨਹੀਂ ਹੈਗਾ ਜਿਹੜਾ ਸੱਚ ਆ।
ਹੂੰ।
ਉਹ ਬੰਦੇ ਨੇ ਰਜਿੰਦਰ ਸਿੰਘ, ਉਹ ਬੰਦੇ ਤੋਂ ਪੈਸੇ ਖਾਂਦਾ ਸੀਗਾ ਮੇਰੇ ਪਿੰਡ ਜਿਹੜਾ ਨਸ਼ੇ ਵੇਚਦਾ ਸੀ।
ਹੂੰ।
ਰਜਿੰਦਰ ਸਿੰਘ ਨੂੰ ਇਹ ਲੱਗਿਆ ਵੀ ਇੱਕ ਤਾਂ ਇਹਨੇ ਮੇਰਾ ਬੰਦਾ ਚੁਕਾਤਾ ਨਸ਼ੇ ਵੇਚਣ ਵਾਲਾ, ਉਹਨੇ ਭੈਣੇ ਦੂਜਾ ਆਪਦੀ ਜਾਤ ਦੇ ਬੰਦੇ ਦਾ ਪੱਖਪਾਤ ਕੀਤਾ, ਉਹਨੇ ਸੱਚ ਦਾ ਸਾਥ ਨਹੀਂ ਦਿੱਤਾ ਹੈਗਾ ਬਿਲਕੁਲ ਵੀ। ਉੱਥੇ ਜਦੋਂ ਭੈਣੇ ਰਜਿੰਦਰ ਸਿੰਘ ਬਿਆਨ ਲਿਖ ਰਿਹਾ ਸੀਗਾ, ਉਹਨੂੰ ਕਿਸੇ ਦਾ ਬਾਰ-ਬਾਰ ਫੋਨ ਆ ਰਿਹਾ ਸੀ, ਰਜਿੰਦਰ ਸਿੰਘ ਫੋਨ ਚੱਕ ਕੇ ਕਹਿੰਦਾ ਸੀ, ਇਹ ਉੱਥੇ ਨਾ ਕੈਮਰੇ ਲੱਗੇ ਹੋਏ ਨੇ ਜਿੱਥੇ ਉਹ ਬਿਆਨ ਲਿਖ ਰਿਹਾ ਸੀਗਾ, ਉਹ ਕੈਮਰਿਆਂ ਦੀ ਰਿਕਾਰਡਿੰਗ ਕਢਾਈ ਜਾਵੇ, ਉਹ 'ਚ ਸਾਰਾ ਸਾਫ਼ ਆਊਗਾ ਵੀ ਹਾਂ ਰਜਿੰਦਰ ਸਿੰਘ ਸੱਚ ਬੋਲ ਰਿਹਾ ਬੋਲ ਰਿਹਾ ਜਾਂ ਮੈਂ ਸੱਚ ਬੋਲ ਰਿਹਾ।
ਹੂੰ।
ਰਜਿੰਦਰ ਸਿੰਘ ਕਹਿੰਦਾ ਜੀ ਇਹ ਤਾਂ ਐਂ ਕਹਿੰਦਾ ਵੀ ਐਂ ਲਿਖੋ, ਕਹਿੰਦਾ ਫਿਰ ਕਿਵੇਂ ਕਰੀਏ, ਕਿਸੇ ਨੂੰ ਦੱਸ ਰਿਹਾ ਸੀ ਭੈਣੇ ਉਹ, ਤੇ ਉਹ ਕਹਿੰਦਾ ਅੱਗੇ ਬੰਦੇ ਨੇ ਕਿਹਾ ਹੋਊਗਾ ਚੱਲ ਲਿਖਦੇ ਜਿਵੇਂ ਲਿਖਦਾ, ਇਹਦੀ ਕਿਹੜਾ ਆਪਣੇ ਮੰਨਣੀ ਆ। ਉਹ ਭੈਣੇ ਇੰਨੀ ਜਗ੍ਹਾ ਛਡਾ ਕੇ ਨਾ ਜਿਵੇਂ ਕਾਗਜ਼ ਦੇ ਉੱਤੇ ਐਵੇਂ ਹਨਾ, ਉਹਨੇ ਐਂ ਪੈਨ ਨਾਲ ਟਿੱਕ ਲਾਤੀ, ਕਹਿੰਦਾ ਇੱਥੇ ਸਾਈਨ ਕਰ ਦੇ ਦੋ ਤਿੰਨ ਇੰਚ ਜਗ੍ਹਾ ਛੱਡ ਕੇ। ਮੈਂ ਭੈਣੇ ਉੱਥੇ ਸਾਈਨ ਕਰਤੇ। ਮੈਂ ਪਾਣੀ ਪੀ ਕੇ ਜਦੋਂ ਵਾਪਸ ਆਇਆ, ਜੋ ਆ ਕੇ ਦੇਖਿਆ ਭੈਣੇ ਕਿਹੜੀ ਉਹ ਦੋ ਤਿੰਨ ਜਗ੍ਹਾ ਇੰਚ ਛੱਡੀ ਹੋਈ ਸੀ, ਉਹ ਜਗ੍ਹਾ ਵੀ ਉਹਨੇ ਭਰਤੀ ਸੀ ਤੇ ਮੇਰੇ ਬਿਆਨ ਲਿਖੇ ਰਜਿੰਦਰ ਸਿੰਘ ਨੇ।
ਅੱਛਾ।
ਰਜਿੰਦਰ ਸਿੰਘ ਨੇ ਭੈਣੇ ਮੇਰੇ ਨਾਲ ਪੂਰਾ ਧੱਕਾ ਕਰਿਆ। ਇਹ ਬੰਦੇ ਆਪਦੇ ਮੂੰਹੋਂ ਬਣੇ ਨੇ ਮੰਨੇ ਨੇ, ਕਹਿੰਦੇ ਵੀ ਸਾਡਾ ਸਾਡਾ ਜ਼ਿਆਦਾ ਕੰਧ 'ਚ ਹਿੱਸਾ ਪਵਾ ਮੈਨੂੰ, ਕਹਿੰਦੇ ਕਹਿੰਦੇ ਜਾਂ ਫਿਰ ਤੂੰ ਸਾਨੂੰ ਪੈਸੇ ਦੇ।
ਹੂੰ।
ਮੈਂ ਕਿਹਾ ਪੈਸੇ ਕਾਹਦੇ ਦੇਵਾਂ? ਕਹਿੰਦੇ ਇੱਕ ਤਾਂ ਸਾਡੇ ਇੰਨੇ ਦਿਨ ਢੂਲਾ ਬੰਨਿਆ ਖੜਿਆ ਰਿਹਾ ਫਾਲਤੂ, ਅਸੀਂ ਪੁਲਿਸ ਨੂੰ ਵੀ ਪੈਸੇ ਦੇ ਕੇ ਆਏ ਵੀਹ ਹਜ਼ਾਰ ਰੁਪਈਆ, ਸਾਡਾ ਉਹ ਵੀ ਨੁਕਸਾਨ ਹੋਇਆ।
ਹੂੰ। ਹੂੰ।
ਕਹਿੰਦੇ ਵੀ ਤੂੰ ਸਾਨੂੰ ਪੈਸੇ ਦੇ ਜਾਂ ਸਾਡਾ ਕੰਧ 'ਚ ਹਿੱਸਾ ਪਵਾ। ਮੈਂ ਕਿਹਾ ਜੀ ਮੈਂ ਸੱਚਾ ਜੀ। ਦੇਖੋ ਮੈਨੂੰ ਬਹੁਤ ਭੈਣੇ ਫੋਨ ਆਏ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਬਿਨਾਂ ਨਾ ਚੱਜ ਨਾਲ ਕਿਸੇ ਨੇ ਸਾਥ ਨਹੀਂ ਦਿੱਤਾ। ਸਾਰੇ ਫੋਨ ਕਰਕੇ ਨਾ ਬਸ ਇੱਕ ਸਵਾਦ ਲੈਣ ਵਾਲੇ ਬੰਦੇ ਸੀਗੇ।
ਹੂੰ।
ਅਮਰਤ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜ਼ਰੂਰ ਮੈਨੂੰ ਮਤਲਬ ਕਿ ਮੇਰੇ ਨਾਲ ਕੰਟੈਕਟ ਕੀਤਾ ਸੀਗਾ। ਉਹ ਤੋਂ ਬਾਅਦ ਭੈਣੇ ਉਹ ਉਧਰ ਉਲਝ ਗਏ, ਜਿਹੜਾ ਹਨਾ ਗੱਲਬਾਤ ਜੀ ਹੋ ਗਈ ਸੀ ਕੰਚਨ ਕੁਮਾਰੀ ਵਾਲੀ।
ਹੂੰ।
ਪਰ ਮਤਲਬ ਕਿ ਕਿਸੇ ਨੇ ਸਾਥ ਨਹੀਂ ਦਿੱਤਾ ਭੈਣੇ। ਮੈਨੂੰ ਪੁਲਿਸ ਤੇ ਪੂਰਾ ਭਰੋਸਾ ਸੀਗਾ ਕਿ ਉਹ ਸੱਚ ਦਾ ਸਾਥ ਦੇਣਗੇ, ਪਰ ਉਹਨੇ ਸੱਚ ਦਾ ਸਾਥ ਨਹੀਂ ਦਿੱਤਾ ਹੈਗਾ। ਬਹੁਤ ਮਨ ਦੁਖੀ ਹੋਇਆ।
ਹੁਣ ਤੁਹਾਡੇ ਤੇ ਕਿੰਨੇ ਪਰਚੇ ਕੱਟੇ ਹੋਏ ਆ ਜਾਂ ਉਹਨਾਂ ਤੇ ਕੋਈ ਪਰਚਾ ਕੱਟਿਆ ਜਾਂ ਨਹੀਂ?
ਭੈਣੇ ਉਹਨਾਂ ਭੈਣੇ ਉਹਨਾਂ ਤੇ ਨਾ ਉਹਨਾਂ ਨੇ ਪਤਾ ਲੱਗਿਆ ਕਿ ਇਹ ਬੰਦਾ ਹਨਾ ਵੀ ਬਾਹਰੇ ਆ ਕੇ ਵੀ ਇਹਨੇ ਵੀਡੀਓ ਪਾਉਣੀ ਜਾਂ ਗੱਲ ਕਰਨੀ, ਉਹਨੇ ਸਿਰਫ ਉਹਨਾਂ ਤੇ ਸੱਤ ਇਕਵੰਜਾ ਦਾ ਪਰਚਾ ਕੱਟਿਆ ਭੈਣੇ, ਜਦ ਕਿ ਉਹਨਾਂ ਤੇ ਬਣਦਾ ਸੀ ਬੇਅਦਬੀ ਦਾ ਪਰਚਾ ਬਣਦਾ ਸੀ।
ਹੂੰ।
ਉਹਨਾਂ ਮੇਰੇ ਕੇਸਾਂ ਤੇ ਕਕਾਰਾਂ ਦੀ ਬੇਅਦਬੀ ਕਰੀ ਆ।
ਹੂੰ।
ਉਹਨਾਂ ਦੇ ਭੈਣੇ ਚਾਰ ਸੌ ਵੀਹ ਦਾ ਪਰਚਾ ਵੀ ਬਣਦਾ ਸੀ, ਕਿਉਂਕਿ ਉਹਨਾਂ ਨੇ ਆਪ ਕੱਟ ਮਾਰ ਕੇ ਮੇਰੇ ਦੋ ਦੋਸ਼ ਲਾਇਆ ਤੇ ਉਹਨਾਂ ਨੇ ਭੈਣੇ ਮੇਰੇ ਘਰੇ ਵੜ ਕੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਭੈਣੇ ਉਹਨਾਂ ਦੇ ਪਰਚਾ ਬਣਦਾ ਸੀ, ਪਰ ਉਹਨਾਂ ਤੇ ਇਹ ਪਰਚੇ ਕੱਟੇ ਨਹੀਂ ਗਏ ਹੈਗੇ।
ਤੇ ਤੁਹਾਡੇ ਤੇ ਕਿਹੜੇ ਕੱਟੇ ਗਏ?
ਭੈਣੇ ਮੇਰੇ ਤੇ ਉਹਨਾਂ ਨੇ ਧਾਰਾ ਲਾਈ ਆ, ਮਤਲਬ ਕਿ ਜਿਵੇਂ ਇੱਕ ਸੌ ਪੰਦਰਾਂ, ਇੱਕ ਸੌ ਸਤਾਰਾਂ ਤੇ ਤਿੰਨ ਸੌ ਇਕਵੰਜਾ ਧਾਰਾ ਲਾਈ ਹੈ, ਇੱਕ ਸੱਤ ਇਕਵੰਜਾ ਧਾਰਾ ਲਾਈ ਹੈ ਭੈਣੇ ਮੇਰੇ ਤੇ। ਇੱਕ ਮਤਲਬ ਕਿ ਇੱਕ ਤਾਂ ਤਹਿਸੀਲਦਾਰ ਦੇ ਮੇਰੀ ਭੈਣੇ ਤਰੀਕ ਪੈਂਦੀ ਹੈ, ਇੱਕ ਮੇਰੀ ਕਿਹੜੀ ਕੋਰਟ 'ਚ ਪੈਂਦੀ ਹੈ, ਉਹ 'ਚ ਮੈਂ ਬਾਰਾਂ ਤੇਰਾਂ ਦਿਨ ਅੰਦਰ ਵੀ ਲਾ ਕੇ ਆਇਆ ਭੈਣੇ।
ਅੱਛਾ।
ਹਾਂ, ਮੇਰੇ ਭੈਣੇ ਘਰ ਵਾਲੀ ਇਕੱਲੀ ਸੀਗੀ। ਦੇਖੋ ਮੇਰੇ ਕੋਈ ਹੈ ਨਾ, ਮੇਰੇ ਮੰਮੀ ਪਾਪਾ ਤਾਂ ਹੈ ਨਹੀਂ, ਮੇਰੇ ਫਾਦਰ ਸਾਹਿਬ ਸ਼ਹੀਦ ਹੋ ਗਏ ਸੀਗੇ ਖਾੜਕੂ ਸੰਘਰਸ਼ 'ਚ।
ਅੱਛਾ, ਤੁਹਾਡੇ ਪਾਪਾ ਖਾੜਕੂ ਸਿੰਘ ਸੀ?
ਹਾਂਜੀ ਭੈਣੇ, ਤੇ ਕਿਸੇ ਨੇ ਭੈਣੇ ਸਾਥ ਨਹੀਂ ਦਿੱਤਾ। ਮੇਰੇ ਘਰ ਵਾਲੀਆਂ ਪਤਾ ਨਹੀਂ ਕਿਵੇਂ ਕਿਵੇਂ ਮਿੰਨਤਾਂ ਕਰਕੇ ਕਿਸੇ ਕਿਸੇ ਦੀ ਮੇਰੀ ਕਿਵੇਂ ਜ਼ਮਾਨਤ ਕਰਾਈ ਹੈ ਵਿਚਾਰੀ ਨੇ।
ਹੂੰ।
ਤੇ ਮੇਰੇ ਬੱਚੇ ਭੈਣੇ ਮੈਂ ਨਾ ਆਪਦੇ ਸਾਹਮਣੇ ਅੱਖਾਂ ਸਾਹਮਣੇ ਕਰਲਾਉਂਦੇ ਦੇਖੇ ਨੇ। ਹੁਣ ਮੇਰਾ ਮਨ ਅੰਦਰੋਂ ਇੰਨਾ ਫਟਦਾ ਹੈ ਕਿ ਮੈਨੂੰ ਜੇ ਇਨਸਾਫ ਨਾ ਮਿਲਿਆ ਬੰਦਾ ਕਰੂਗਾ ਤਾਂ ਕਰੂਗਾ ਕੀ? ਹੁਣ ਜੇ ਕਾਨੂੰਨ ਵੀ ਸਾਥ ਨਹੀਂ ਦਊਗਾ ਫਿਰ ਬੰਦਾ ਜਾਊਗਾ ਤਾਂ ਜਾਊਗਾ ਕਿੱਥੇ?
ਹੂੰ। ਹੂੰ।
ਪਰ ਮੇਰਾ ਮੈਨੂੰ ਭੈਣੇ ਬਹੁਤ ਗੱਲ ਦਾ ਬਹੁਤ ਦੁੱਖ ਆ ਕਿ ਕਾਨੂੰਨ ਨੇ ਮੇਰਾ ਸਾਥ ਨਹੀਂ ਦਿੱਤਾ ਹੈਗਾ। ਕਾਨੂੰਨ ਸਿਰਫ ਪੈਸੇ ਵਾਲਿਆਂ ਦਾ, ਨਾ ਕਿ ਕਿਸੇ ਸੱਚੇ ਬੰਦੇ ਦਾ ਹੈ।
ਚਲੋ ਬਾਕੀ ਤੁਹਾਡੀ ਝੜਪ ਹੋਈ, ਠੀਕ ਹੈ, ਇੱਕ ਦੂਜੇ ਦੇ ਦਾ ਨੁਕਸਾਨ ਕੀਤਾ ਕਰਾਇਆ, ਉਹ ਵੱਖਰੀ ਗੱਲ ਹੈ, ਪਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਜਾਂ ਕਕਾਰਾਂ ਦੀ ਬੇਅਦਬੀ ਕਰਨਾ, ਦਸਤਾਰ ਦੀ ਬੇਅਦਬੀ ਕਰਨਾ, ਇਹ ਬਹੁਤ ਗਲਤ ਹੈ।
ਹਾਂਜੀ ਹਾਂਜੀ
ਇਹਦੇ ਲਈ ਸਾਡੇ ਪੰਜਾਬ ਦੇ ਵਿੱਚ ਤੇ ਬਹੁਤ ਸਿੱਖ ਜਥੇਬੰਦੀਆਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਤੇ ਤੁਹਾਡੇ ਕੇਸ 'ਚ ਵੀ ਆਈਆਂ ਸੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਗੱਲ ਕੋਈ ਮਤਲਬ ਬੇਅਦਬੀ ਟਾਈਪ ਕੋਈ ਵੀ ਧਾਰਾ ਨਹੀਂ ਲੱਗੀ ਉਹਨਾਂ ਤੇ?
ਨਹੀਂ ਭੈਣੇ, ਦੇਖੋ ਆਈਆਂ ਜਥੇਬੰਦੀਆਂ ਮੇਰੇ ਕੋਲੇ ਤੇ ਉਹ ਸਿਰਫ ਵੀਡੀਓ ਬਣਾਉਣ ਵਾਲੇ ਆਏ ਸੀਗੇ। ਵੀਡੀਓ ਬਣਾ ਕੇ ਭੈਣੇ ਬਸ ਆਪਦੀ ਨੰਬਰ ਬਣਾਉਣ ਵਾਲੇ। ਅੱਜ ਦੇ ਟਾਈਮ 'ਚ ਨਾ ਤੇ ਸਿੱਖੀ ਕਮਾਉਣ ਦੀ ਘੱਟ ਰਹਿ ਗਈ ਆ, ਤੇ ਹਰੇਕ ਬੰਦਾ ਕੈਮਰਾ ਚੱਕ ਕੇ ਨਾ, ਬਹੁਤ ਘੱਟ ਬੰਦੇ ਨੇ ਭੈਣੇ ਜਿਹੜੇ ਸੱਚ ਦਾ ਸਾਥ ਦਿੰਦੇ ਨੇ, ਤੇ ਸਿਰਫ ਵੀਡੀਓ ਬਣਾ ਕੇ ਆਪਦੇ ਕਿਸੇ ਦੇ ਮਤਲਬ ਕਿ ਕਿਸੇ ਦਾ ਸਿੱਖ ਦਾ ਨੁਕਸਾਨ ਹੁੰਦਾ ਤਾਂ ਆਪਦੀ ਪਬਲਿਸਿਟੀ ਖੱਟਦੇ ਨੇ ਉਹਦੇ ਵਿੱਚੋਂ ਵੀ।
ਹੂੰ।
ਇਹ ਨਹੀਂ ਹੈਗਾ ਕਿ ਉਹਦਾ ਸਾਥ ਦਈਏ। ਮੇਰੇ ਕੋਲੇ ਭੈਣੇ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ ਬਿਨਾਂ, ਮਤਲਬ ਕਿ ਉਹਨਾਂ ਨੇ ਵੀ ਜੇ ਕੇਸ ਇਹ ਨਾ ਪੈਂਦਾ ਤਾਂ ਉਹਨਾਂ ਨੇ ਮੇਰੇ ਕੋਲੇ ਆਉਣਾ ਸੀਗਾ, ਤੇ ਸਿਰਫ ਉਹਨਾਂ ਤੋਂ ਇਲਾਵਾ ਮੈਂ ਨਹੀਂ ਕਹਿ ਸਕਦਾ ਵੀ ਕਿਸੇ ਨੇ ਵੀ ਮੇਰਾ ਸਾਥ ਦਿੱਤਾ।
ਹੂੰ। ਹੂੰ।
ਤੇ ਫੋਨ ਬਹੁਤ ਆਏ।
ਨਹੀਂ, ਜਿਵੇਂ ਅਕਸਰ ਕਹਿੰਦੇ ਆ ਵੀ ਜਦੋਂ ਵੀ ਕਿਸੇ ਗੁਰਸਿੱਖ ਮੁੰਡੇ ਨਾਲ ਵਧੀਕੀ ਹੁੰਦੀ ਹੈ ਤੇ ਬਹੁਤ ਸਾਰੇ ਇਹ ਕਹਿ ਦਿੰਦੇ ਆ ਪੰਥਕ ਆਗੂ ਕਿ ਬਾਈ ਤੈਨੂੰ ਅਸੀਂ ਵਕੀਲ ਵੀ ਦੇਵਾਂਗੇ, ਤੇਰਾ ਕੇਸ ਵੀ ਲੜਾਂਗੇ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜੋ ਚੀਜ਼ ਹੋਈ ਹੈ, ਖਾਸ ਕਰ ਜਿਹੜੀ ਚੀਜ਼ ਧਰਮ ਨਾਲ ਜੁੜੀ ਹੋਈ ਹੈ ਉਸ ਰਿਲੇਟਡ, ਚਲੋ ਸ਼ਾਇਦ ਕੰਧ ਦਾ ਤਾਂ ਹੁਣ ਸਾਨੂੰ ਨਹੀਂ ਪਤਾ ਭਾਈ ਤੁਹਾਡਾ ਸਾਂਝੀ ਸੀ ਕਿ ਤੁਹਾਡੀ ਇਕੱਲਿਆਂ ਦੀ ਸੀ, ਹਨਾ, ਉਹ ਇੱਕ ਵੱਖਰਾ ਵਿਸ਼ਾ ਹੈ।
ਹਾਂਜੀ।
ਪਰ ਕਕਾਰਾਂ ਦੀ ਬੇਅਦਬੀ ਹੋਈ ਹੈ, ਇਹਦੇ ਲਈ ਤਾਂ ਧਾਰਮਿਕ ਆਗੂ ਨੇ ਤੁਹਾਨੂੰ ਮਦਦ ਕੀਤੀ ਹੋਵੇ, ਕੋਈ ਪੈਸੇ ਟਕੇ ਦੀ, ਕੋਈ ਵਕੀਲ ਦਿੱਤਾ ਹੋਵੇ, ਤੁਹਾਡਾ ਕੇਸ ਲੜ ਰਹੇ ਹੋਣ, ਜਾਂ ਕੋਈ ਐਕਸ਼ਨ ਕਮੇਟੀ ਬਣੀ ਹੋਵੇ।
ਨਹੀਂ ਭੈਣੇ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਸਿਰਫ ਮੇਰੀ ਘਰ ਵਾਲੀ, ਠੀਕ ਹੈ ਜੀ, ਉਹਨੇ ਮੇਰਾ ਸਾਥ ਦਿੱਤਾ ਵਿਚਾਰੀ ਨੇ, ਪਤਾ ਨਹੀਂ ਕਿਵੇਂ ਕਿਵੇਂ ਕਿੱਥੇ ਕਿੱਥੇ ਕਿਹਦੀਆਂ ਕਿਹਦੀਆਂ ਮਿੰਨਤਾਂ ਕਰਕੇ ਉਹਨੇ ਮੇਰੀ ਜ਼ਮਾਨਤ ਕਰਾਈ। ਤੇ ਹਜੇ ਭੈਣੇ ਇੱਕ ਕੇਸ ਦੇ ਵਿੱਚ ਜਿਹੜਾ ਸੱਤ ਇਕਵੰਜਾ ਵਾਲਾ ਨਾ, ਉਹ 'ਚ ਵਕੀਲ ਨੇ ਬੌਂਡ ਲਾ ਕੇ ਮੇਰੀ ਜ਼ਮਾਨਤ ਕਰਾਈ ਸੀ, ਉਹ 'ਚ ਹਜੇ ਜ਼ਮਾਨਤ ਮੈਂ ਭਰਾਉਣੀ ਆ, ਉਹ 'ਚ ਮੈਨੂੰ ਜ਼ਮਾਨਤ ਹੀ ਹਜੇ ਤੱਕ ਨਹੀਂ ਮਿਲਿਆ ਹੈਗਾ।
ਹੂੰ। ਅੱਛਾ, ਕਿਸੇ ਨੇ ਕੋਈ ਸਹਾਇਤਾ ਨਹੀਂ ਦਿੱਤੀ?
ਨਹੀਂ ਭੈਣੇ, ਮੈਂ ਮਿਸਤਰੀ ਨਾਲ ਲੇਬਰ ਦਾ ਕੰਮ ਕਰਦਾ। ਜੇ ਮੇਰੇ ਕੋਲੇ ਸ਼ਾਇਦ ਪੈਸੇ ਹੁੰਦੇ ਤਾਂ ਮੈਂ ਵੀ ਪੈਸੇ ਦੇ ਕੇ ਅੱਜ ਆ ਇਨਸਾਫ ਖਰੀਦ ਸਕਦਾ ਸੀ, ਪਰ ਮੇਰੇ ਕੋਲੇ ਪੈਸੇ ਨਾ ਹੋਣ ਕਰਕੇ, ਤੇ ਅਗਲੇ ਨੂੰ ਪਤਾ ਸੀ ਇਹਨੇ ਇਹ ਹੁਣ ਦਿਹਾੜੀ ਲਾਊਗਾ ਕਿ ਬੰਦਾ ਕਾਨੂੰਨ ਦੇ ਪਿੱਛੇ ਪਿੱਛੇ ਫਿਰੂਗਾ ਭੈਣੇ।
ਹੂੰ। ਨਹੀਂ ਬਈ, ਤੁਸੀਂ ਵਿੱਚ ਗੱਲ ਕੀਤੀ ਵੀ ਮੇਰੇ ਪਿਤਾ ਇੱਕ ਖਾੜਕੂ ਸਿੰਘ ਸੀ।
ਹਾਂਜੀ ਭੈਣੇ।
ਤੁਸੀਂ ਇੱਕ ਮਤਲਬ ਉਹ ਪਰਿਵਾਰ ਹੋ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਹੈ, ਹਨਾ।
ਹਾਂਜੀ ਭੈਣੇ।
ਤੇ ਕੀ ਗੱਲ ਕਿਸੇ ਦੁਆਰਾ ਇਸ ਗੱਲ ਦਾ ਵੀ ਨਹੀਂ ਕਿਹਾ ਗਿਆ ਕੌਣ ਸੀ ਤੁਹਾਡੇ ਪਿਤਾ,
ਭੈਣੇ, ਮੇਰੇ ਫਾਦਰ ਸਾਹਿਬ ਦਾ ਨਾਮ ਹੈ ਸ਼ਹੀਦ ਦਰਸ਼ਨ ਸਿੰਘ ਆ ਜੀ। ਉਹਨਾਂ ਨੂੰ ਪਾਈਆ ਦੇ ਨਾਮ ਤੋਂ ਜਾਣਦੇ ਨੇ ਸਾਰੇ ਮੂਵਮੈਂਟ ਦੇ ਵਿੱਚ। ਉਹਨਾਂ ਦਾ ਬਹੁਤ ਵੱਡੇ ਯੋਗਦਾਨ ਸੀਗੇ ਤੇ ਮੈਂ ਬਹੁਤ ਛੋਟਾ ਸੀਗਾ ਜਦੋਂ ਮੇਰੇ ਫਾਦਰ ਸਾਹਿਬ ਦੇ ਸ਼ਹੀਦ ਹੋ ਗਏ ਸੀਗੇ, ਮੈਂ ਸੱਤ ਮਹੀਨੇ ਦਾ ਸੀਗਾ।
ਹੂੰ
ਭੈਣੇ, ਗੱਲਾਂ ਕਰਨ ਵਾਲੇ ਨੇ ਅੱਜ ਦੇ ਟਾਈਮ 'ਚ ਬਹੁਤ ਲੋਕ। ਮੈਂ ਤੁਹਾਨੂੰ ਇਹ ਦੱਸਦਾ ਵੀ ਚਲੋ ਇਹ ਲੜਾਈ ਵਾਲੀ ਗੱਲ ਆ ਨਾ, ਇੱਕ ਬੰਦੇ ਨੇ ਮੇਰੇ ਨਾਮ ਦੇ ਉੱਤੇ, ਮੈਂ ਨਾਂ ਤਾਂ ਕੀ ਲੈਣਾ ਉਹਦਾ, ਮੈਨੂੰ ਕਿਸੇ ਕਿਸੇ ਨੂੰ ਕਹਿੰਦਾ ਕਿ ਇਹ ਮੁੰਡੇ ਨੂੰ ਆਪਾਂ ਨੇ ਲੇਬਰ ਦਾ ਕੰਮ ਕਰਦਾ, ਆਪਾਂ ਇਹਨੂੰ ਕੰਮ ਕਰਾਉਣਾ ਏ, ਕਹਿੰਦਾ ਵੀ ਆਪਾਂ ਇਹਨੂੰ ਇੱਕ ਆਟੋ ਵਗੈਰਾ ਲੈ ਕੇ ਦੇ ਦਿੰਦੇ ਆ।
ਹੂੰ
ਉਹ ਮੇਰੇ ਨਾਂ ਦੇ ਉੱਤੇ ਅਠਾਰਾਂ ਵੀਹ ਹਜ਼ਾਰ ਰੁਪਈਆ ਵੀ ਖਾ ਗਿਆ ਜੀ ਬੰਦਾ।
ਅੱਛਾ।
ਮੇਰਾ ਨਾਂ ਲੈ ਕੇ ਕਿ ਇਹਨੂੰ ਲੈ ਕੇ ਦੇਣਾ। ਮੈਨੂੰ ਉਹ ਬੰਦੇ ਨੇ ਸਿਰਫ ਦੋ ਹਜ਼ਾਰ ਰੁਪਇਆ ਪਾਇਆ ਉਹਦੇ ਵਿੱਚੋਂ, ਮੈਂ ਕਹਿਣਾ ਹੀ ਪਾਇਆ। ਪਰ ਜਦੋਂ ਮੈਂ ਵੀਡੀਓ ਦੇਖ ਕੇ ਹੈਰਾਨ ਹੋਇਆ ਵੀ ਇਹ ਬੰਦੇ ਨੇ ਅਠਾਰਾਂ ਹਜ਼ਾਰ ਰੁਪਈਆ ਕਹਿ ਰਿਹਾ ਵੀ ਹੈਲਪ ਕੀਤੀ ਆ, ਪਰ ਮੇਰੇ ਤੱਕ ਸਿਰਫ ਉਹ ਬੰਦੇ ਨੇ ਦੋ ਹਜ਼ਾਰ ਰੁਪਈਆ ਦਿੱਤਾ। ਚਲੋ ਮੈਨੂੰ ਉਹ ਦੋ ਹਜ਼ਾਰ ਦੀ ਵੀ ਲੋੜ ਨਹੀਂ ਸੀ। ਗੱਲ ਇਹ ਆ ਵੀ ਪਰ ਬਦਨਾਮੀ ਵਾਲਾ ਕੰਮ ਕਰ ਰਹੇ ਨੇ ਕਿ।
ਹੂੰ ਤੁਹਾਡੇ ਨਾਮ ਤੋਂ ਪੈਸੇ ਇਕੱਠੇ ਕਰਕੇ ਆਪ ਵਰਤ ਰਹੇ ਆ।
ਹਾਂਜੀ ਭੈਣੇ,
ਹੂੰ
ਤੇ ਇਹ ਗੱਲ ਦਾ ਦੁੱਖ ਲੱਗਦਾ ਭੈਣੇ, ਕਿਉਂਕਿ ਸਾਡੇ ਮੇਰੇ ਫਾਦਰ ਸਾਹਿਬ ਨੇ, ਹੋਰ ਵੀ ਬਹੁਤ ਸਿੰਘ ਸ਼ਹੀਦ ਨੇ ਜਿਨ੍ਹਾਂ ਨੇ ਆਪਦੇ ਪਰਿਵਾਰ ਕੌਮ ਦੇ ਲੇਖੇ ਛੱਡੇ ਸੀਗੇ ਕਿ ਹਾਂ ਕੌਮ ਸਾਡਾ ਪਰਿਵਾਰ ਆ, ਸਾਡੀ ਕੌਮ ਸਾਡੇ ਬੱਚਿਆਂ ਨੂੰ ਸਾਂਭੂਗੀ, ਇਹਨਾਂ ਦੀ ਪਰਵਰਿਸ਼ ਕਰੂਗੀ।
ਸਾਂਭੂਗੀ।
ਪਰ ਭੈਣੇ ਕੋਈ ਨਹੀਂ ਇੱਥੇ ਆ ਕੇ ਪੁੱਛਦਾ ਹੈਗਾ ਕਿਸੇ ਨੂੰ, ਜਿਹਦਾ ਬਸ ਚਾਰ ਦਿਨ ਹੀ ਨੇ, ਚਾਰ ਦਿਨ ਜਦੋਂ ਬੰਦੇ ਦੀ ਥੋੜ੍ਹੀ ਜਿਹੀ ਗੱਲਬਾਤ ਕੋਈ ਹੁੰਦੀ ਆ, ਉਸੇ ਟਾਈਮ ਬੰਦੇ ਸਾਰੇ ਮਿਲਣ ਆਉਂਦੇ ਨੇ, ਨਹੀਂ ਉਹ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਹੈਗਾ ਭੈਣੇ ਬਿਲਕੁਲ ਵੀ।
ਹੂੰ ਠੀਕ ਹੈ ਬਾਈ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਧੰਨਵਾਦ ਭੈਣੇ।
ਤੇ ਇਹ ਬਾਈ ਸੁਖਚੈਨ ਸੀ ਜਿਨ੍ਹਾਂ ਦੀ ਉਹ ਵੀਡੀਓ ਵਾਇਰਲ ਹੋਈ ਸੀ, ਤੁਸੀਂ ਸਾਰਿਆਂ ਨੇ ਦੇਖਿਆ ਕਿ ਦਸਤਾਰ ਸਿਰ ਤੇ ਨਹੀਂ ਸੀ, ਮੱਥੇ ਤੇ ਸੱਟ ਲੱਗੀ ਹੋਈ ਸੀ ਇੱਟਾਂ ਦੇ ਨਾਲ। ਚਲੋ ਇਹਨਾਂ ਦਾ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਡਿਸਪਿਊਟ ਹੋਇਆ ਸੀ, ਪਰ ਵੱਡੀ ਗੱਲ ਇਹ ਹੈ ਕਿ ਇਹਨਾਂ ਦਾ ਦੁੱਖ ਇਹ ਹੈ ਕਿ ਸਿਰਫ ਤੇ ਸਿਰਫ ਕੈਮਰਿਆਂ ਦੇ ਉੱਤੇ ਹਮਦਰਦੀ ਹੈ ਜਿਹੜੀ ਉਹ ਜਤਾਈ ਜਾਂਦੀ ਹੈ, ਅਸਲ ਦੇ ਵਿੱਚ ਅਸਲੀਅਤ ਦੇ ਵਿੱਚ ਕੋਈ ਵੀ ਆ ਕੇ ਸਾਥ ਨਹੀਂ ਦਿੰਦਾ। ਜ਼ਮਾਨਤ ਲਈ ਇਹਦੀ ਵਾਈਫ ਨੂੰ ਜਿਹੜਾ ਇਹ ਪਾਈ ਪਾਈ ਇਕੱਠੀ ਕਰਨੀ ਪਈ। ਬਹੁਤ ਹੀ ਗਰੀਬੀ ਹੰਢਾ ਰਿਹਾ ਇੱਕ ਖਾੜਕੂ ਸਿੰਘ ਦਾ ਪਰਿਵਾਰ ਹੈ ਇਹ। ਦਰਸ਼ਨ ਸਿੰਘ ਸੋਹੀ ਇਹਨਾਂ ਦੇ ਪਿਤਾ ਸਨ ਜੋ ਕਿ ਇੱਕ ਖਾੜਕੂ ਮੂਵਮੈਂਟ ਦੇ ਵਿੱਚ ਸ਼ਹੀਦ ਹੋ ਗਏ ਸੀ। ਉਹਨਾਂ ਤੋਂ ਬਾਅਦ ਬੜੀ ਔਕੜਾਂ ਦੇ ਨਾਲ ਇਹਨਾਂ ਨੇ ਆਪਦੀ ਜ਼ਿੰਦਗੀ ਹੰਢਾਈ ਤੇ ਅੱਜ ਇੱਕ ਛੋਟੀ ਜਿਹੀ ਮੁਸੀਬਤ ਇਹਨਾਂ ਦੇ ਪਰਿਵਾਰ ਤੇ ਪਈ। ਆਪਣੇ ਲਈ ਬਹੁਤ ਛੋਟੀ ਆ ਪਰ ਇਹਨਾਂ ਲਈ ਬਹੁਤ ਵੱਡੀ ਹੈ। ਇੱਕ ਇਹਨਾਂ ਨੇ ਕੁੱਟ ਖਾਧੀ, ਇੱਕ ਕਕਾਰਾਂ ਦੀ ਬੇਅਦਬੀ ਹੋਈ, ਉੱਪਰੋਂ ਪੁਲਿਸ ਨੇ ਪ੍ਰਸ਼ਾਸਨ ਨੇ ਪਰਚੇ ਵੀ ਇਹਨਾਂ ਤੇ ਹੀ ਪਾ ਦਿੱਤੇ। ਦੂਸਰੇ ਪਰਿਵਾਰ ਦੇ ਉੱਤੇ ਕੋਈ ਪਰਚਾ ਨਹੀਂ ਕੱਟਿਆ ਗਿਆ, ਇਹਨਾਂ ਉੱਤੇ ਹੀ ਸਾਰੇ ਪਰਚੇ ਆ ਜਿਹੜੇ ਉਹ ਪਾਏ ਗਏ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡਾ ਪੰਥ ਹੈ ਜਿਹੜਾ ਜਾਂ ਕੌਮ ਹੈ ਉਹ ਸਾਥ ਨਹੀਂ ਦਿੰਦੀ।